ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਗਰਮੀਆਂ 'ਚ ਪੀਣ ਵਾਲੀ ਚੀਜ਼ ਬਣਾ ਕੇ ਦਿਖਾਵਾਂਗੇ ਕਿ ਦੁੱਧ ਤੋਂ ਲੈ ਕੇ ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਵਿੱਚ ਪਾਵਾਂਗੇ ਆਪਾਂ ਨਾਲ ਦੀ ਨਾਲ ਉਹ ਵੀ ਦੱਸਾਂਗੇ ਤੇ ਆਪਾਂ ਬਹੁਤ ਹੀ ਟੇਸਟੀ ਬਣਾਵਾਂਗੇ। ਜਿਹੜਾ ਕੋਈ ਦੇਖੂਗਾ ਉਹ ਇਹਦਾ ਹੀ ਫੈਨ ਹੋ ਜਾਊਗਾ। ਆਹ ਆਪਣੇ ਕੋਲ ਹੈਗਾ ਜੀ 1.5 ਲੀਟਰ ਦੁੱਧ। ਥੋੜਾ ਜਿਹਾ ਆਪਾਂ ਇਹਨੂੰ ਰੱਖ ਲੈਂਦੇ ਆ, ਉਹ ਇਹਦੇ ਚ ਪਾਉਣੇ ਆਪਾਂ ਦੁੱਧ। ਇਹ ਕੌਰਨਫਲਾਵਰ ਹੈ, ਇਹ 1.5 ਚਮਚਾ ਵੱਡਾ। ਇਹਨੂੰ ਮੈਂ ਖੋਰ ਕੇ ਰੱਖਦੀ ਹਾਂ ਇੱਦਾਂ। ਇਹ ਜਿਵੇਂ ਦੁੱਧ ਨੂੰ ਬਾਹਲਾ ਪਤਲਾ ਜਿਹਾ ਨਹੀਂ ਰਹਿਣ ਦਿੰਦਾ ਗਾ, ਕਿੱਥਾ ਇੱਕ ਜੀ ਕਰ ਦਿੰਦਾ, ਇਸ ਲਈ ਇਹਨੂੰ ਵਿੱਚ ਪਾਉਣਾ ਆਪਾਂ। ਇਹਦਾ ਕੋਈ ਟੇਸਟ ਨਹੀਂ ਆਉਣਾਗਾ, ਜ਼ਿਆਦਾ ਨਾ ਪਾ ਲਿਓ ਪਰ ਕਿ ਥੋੜਾ ਹੀ ਪਾਇਓ। ਦੁੱਧ ਨੂੰ ਉਬਾਲਾ ਦੇਵਾਂਗੇ ਆਪਾਂ ਥੋੜਾ ਕੜਛੀ ਵਿੱਚ ਮਾਰ ਮਾਰ ਕੇ, ਤੇ ਕੜਛੀ ਮਾਰਨ ਦੇ ਨਾਲ ਜਿਵੇਂ ਥੱਲੇ ਥੁੱਲੇ ਨਹੀਂ ਲੱਗੂਗਾ ਦੁੱਧ, ਇਦਾਂ ਕਰਕੇ ਆਪਾਂ ਉਬਾਲਾ ਦੇਵਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ ਆਪਾਂ। ਦੁੱਧ ਨੂੰ ਆ ਗਿਆ ਜੀ ਆਪਣਾ ਉਬਾਲਾ ਤੇ ਆਪਾਂ ਵਿੱਚ ਪਾਉਣੇ ਆਹ ਜਿਹੜਾ ਕੌਰਨਫਲਾਵਰ ਰੱਖਿਆ ਸੀ, ਇਦਾਂ ਕਰਕੇ ਪਾ ਕੇ ਦਬਾ ਦਬ ਇਹਨੂੰ ਜਲਦੀ ਜਲਦੀ ਕੜਛੀ ਮਾਰੋ ਕਿ ਇਹਦਾ ਗੰਢੜੀਆਂ ਜਿਹੀਆਂ ਨਾ ਵੱਜ ਜਾਣ ਵਿੱਚ। ਇਹਦੇ ਨਾਲ ਕੁਝ ਨਹੀਂ ਹੋਣਾ, ਬਸ ਥੋੜਾ ਦੁੱਧ ਹੋ ਜੂਗਾ ਥਿੱਕ ਜਿਹਾ। ਟੇਸਟ ਟੂਸਟ ਕੋਈ ਨਹੀਂ ਹੋਣਾ। ਜੇ ਤੁਸੀਂ ਜ਼ਿਆਦਾ ਪਾਤਾ ਲਿਮਟ ਤੋਂ ਬਾਹਰ ਤੇ ਫਿਰ ਇਹ ਜਿਵੇਂ ਦਾ ਟੇਸਟ ਵੀ ਆਊਗਾ ਵਿੱਚ। ਹੁਣ ਆਪਾਂ ਦੁੱਧ ਨੂੰ ਕਰ ਦਿੰਦੇ ਜੀ ਪਾਸੇ, ਥੋੜਾ ਜਿਹਾ ਇਹਨੂੰ ਆਉਣ ਦਿੰਦੇ ਆ। ਦੇਖ, ਹਲੇ ਮਾੜਾ ਜਿਹਾ ਕੱਢ ਦਿੰਦੇ ਹਾਂ, ਇੱਕ ਉਬਾਲਾ ਆਉਣ ਦੇ। ਹੁਣ ਇਹਦੇ ਵਿੱਚ ਮੈਂ ਖੰਡ ਪਾ ਦਿੰਨੀ ਆ, ਆਹ ਕੜਛੀ ਭਰ ਕੇ ਪਾ ਦੂੰਗੀ ਮੈਂ ਖੰਡ ਦੀ, ਕਿ ਇਹ ਮਿੱਠੇ ਦੇ ਨਾਲ ਹੀ ਤਾਂ ਵਧੀਆ ਬਣਨਾ ਇਹਨੇ। ਮਿੱਠਾ ਤਾਂ ਚਾਹੀਦਾ, ਜੇ ਕੋਈ ਜ਼ਿਆਦਾ ਖਾਂਦਾ ਤਾਂ ਉਹ ਜ਼ਿਆਦਾ ਪਾ ਸਕਦਾ, ਪਰ ਮਿੱਠਾ ਜ਼ਰੂਰ ਹੈ ਕਿ ਮਿੱਠੇ ਤੋਂ ਬਗੈਰ ਬਣਨਾ ਨਹੀਂ ਨਾ। ਮੈਂ ਡੇਢ ਕੜਛੀ ਪਾਤੀ। ਉਹਦੇ ਵਿੱਚ ਉਹਦੇ ਮੈਂ ਰੋਜ਼ ਵਾਟਰ ਪਾਉਣਾ, ਰੀਹੂ ਕੋੜਾ ਜਿਹਨੂੰ ਕਹਿੰਦੇ ਤੁਸੀਂ, ਉਹਦੇ ਵਿੱਚ ਫਿਰ ਮਿੱਠਾ ਹੁੰਦਾ ਵੀ ਹੈ ਥੋੜਾ ਜਿਹਾ। ਬਾਹਲਾ ਨਹੀਂ ਪਾਉਣਾ ਉਹ, ਬਸ ਰੰਗ ਜਿਹਾ ਹੀ ਬਦਲਣਾ ਉਹਦਾ ਆਪਾਂ। ਹਾਂਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਦੂਜੇ ਗੈਸ ਤੇ। ਖੰਡ ਖੁਰ ਗਈ ਹੈ, ਦੁੱਧ ਨੂੰ ਠੰਡਾ ਕਰ ਦਿੰਦੇ ਹਾਂ। ਠੰਡਾ ਕਰਕੇ ਫਿਰ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਅੱਗੇ ਜੀ ਆਪਾਂ ਇਹਨੂੰ ਇੰਨਾ ਪਾਣੀ ਪਾਇਆ 1 ਕੱਪ ਤੇ ਕੱਲਾ। ਇਹਨੂੰ ਆਪਾਂ ਦੋਨਾਂ ਨੂੰ ਕੌਲੀ 'ਚ ਪਾ ਕੇ, ਬਾਟੀ 'ਚ ਪਾ ਕੇ ਇਦਾਂ ਇਹਨੂੰ ਰਲਾ ਲੈਣਾ, ਮਿਕਸ ਕਰ ਲੈਣੀ ਆ। ਹੁਣ ਆਪਾਂ ਗੈਸ ਥੋੜਾ ਘੱਟ ਕਰ ਲੈਂਦੇ ਹਾਂ ਤੇ ਮੈਂ ਥੋੜਾ ਥੋੜਾ ਪਾ ਕੇ ਰਲਾਉਂਗੀ ਇਹਨੂੰ। ਜਿਹੜੀ ਗਠੜੀ ਗੁਠੜੀ। ਹੁਣ ਆਪਾਂ ਇਹਨੂੰ ਕੱਢ ਦਿੰਨੇ ਇਹਦੇ ਵਿੱਚ ਥਾਲ ਦੇ। ਸਹੀ ਹੈ ਥਾਲ ਥਾਲ। ਬਸ ਇਹਨੂੰ ਆਪਾਂ ਰੱਖ ਦਿੰਨੇ ਆ। ਹੁਣ ਆਪਾਂ ਉਦੋਂ ਗਾਂਹ ਵਾਲਾ ਪ੍ਰੋਸੈਸ ਕਰਾਂਗੇ ਆਪਣਾ। ਹੁਣ ਇਹ ਆਪਣਾ ਅਗਲਾ ਪ੍ਰੋਸੈਸ ਚੱਲ ਪਿਆ। ਹੁਣ ਇਹ ਪਾਣੀ ਨੂੰ ਉਬਾਲਾ ਆ ਗਿਆ ਜਦੋਂ, ਤੇ ਫੇਰ ਆਪਾਂ ਗਾਂਹ ਦਿਖਾਉਂਦੇ ਹਾਂ ਤੁਸੀਂ। ਬਹੁਤ ਟੇਸਟੀ ਬਣੂਗਾ, ਪਰ ਤੁਹਾਨੂੰ ਵੀ ਪਤਾ ਕਿ ਜਿਹੜੀ ਚੀਜ਼ ਤੁਸੀਂ ਟੇਸਟੀ ਬਣਾਉਣੇ ਆ, ਆਪਦੇ ਆਪ ਬਣਾਉਣੇ ਆ, ਘਰੇ ਬਣਾਉਣੇ ਆ, ਆਪਦੇ ਹੱਥਾਂ ਨਾਲ ਜੋ ਵੀ ਚੰਗਾ ਮਾੜਾ ਵਿੱਚ ਪਾਉਣੇ ਆ, ਤਾਂ ਫੇਰ ਉਹਦੇ ਤੇ ਟਾਈਮ ਤਾਂ ਲੱਗਣਾ ਹੀ ਹੈ। ਤੇ ਟਾਈਮ ਤਾਂ ਲੱਗੂਗਾ ਜੀ, ਸਾਰਾ ਕੁਝ ਬਣਾਉਣ ਤੇ ਤਿੰਨ ਚਾਰ ਚੀਜ਼ਾਂ ਰੈਡੀ ਕਰਨਾ, ਟਾਈਮ ਤਾਂ ਲੱਗ। ਆਪਣੀ ਕੜਾਹੀ ਐਡੀ ਹੈ ਪਾਣੀ ਦੀ, ਆਪਾਂ ਇਹਨੂੰ ਬਣਾਉਣਾ ਸਟੀਮ, ਤੇ ਇਹਦੇ ਤੇ ਸਟੀਮ ਆਲਰੇਡੀ ਆਉਂਦੀ ਹੈ। ਆਪਣੀ ਕੜਾਹੀ ਬਹੁਤ ਵਧੀਆ ਪਰਫੈਕਟ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਹੀ ਧੋ ਲਿਆ ਛਾਣਨੀ 'ਚ ਪਾ ਕੇ, ਸਾਰਾ ਜਿਹੜਾ ਵਿੱਚ ਚੀਪ ਜੀ ਸੀ ਉਹ ਕੱਢੀ ਗਈ। ਤੇ ਹੁਣ ਆਪਾਂ ਇਹਨੂੰ ਇਦਾਂ ਕੱਲਾ ਕੱਲਾ ਕਰਕੇ ਖਿਲਾਰ ਦੇਣਾ। ਥੋੜਾ ਜਿਹਾ ਸ਼ਾਂਤੀ ਨਾਲ ਇਹੋ ਜਿਹੀਆਂ ਚੀਜ਼ਾਂ ਬਣਾਉਣ ਵਾਲੀਆਂ ਹੁੰਦੀਆਂ, ਨਹੀਂ ਤਾਂ ਇਹ ਫਿਰ ਵਿੱਚੋਂ ਕੱਚਾ ਰਹਿ ਜਾਂਦਾ। ਤੁਹਾਨੂੰ ਪਤਾ ਹੈ ਨਾ, ਆਪਾਂ ਕਿੰਨਾ ਵੀ ਰਾੜ ਲਈਏ, ਇਹਨੂੰ ਬਣਾ ਲਈਏ ਪਾਣੀ ਦੇ ਵਿੱਚ, ਇਹ ਕੱਚਾ ਰਹਿ ਜਾਂਦਾ ਵਿੱਚੋਂ ਸਾਬੂਦਾਨਾ। ਤੇ ਹੁਣ ਆਪਾਂ ਇਹਨੂੰ ਦੇਖੋ, ਹੁਣ ਆਪਣਾ ਇਹ ਇਦਾਂ ਆਪਾਂ ਢੱਕ ਦਿਆਂਗੇ ਇਹਨੂੰ। ਆਹ ਚੱਕੋ, ਇਹ ਸਟੀਮ ਨਾਲ ਬਣੂਗਾ। ਹੁਣ ਇਹਨੂੰ ਆਪਾਂ 5 ਤੋਂ 10 ਮਿੰਟ ਸਟੀਮ ਦੇਵਾਂਗੇ। ਜੇ ਆਪਾਂ ਐਡੀ ਪੂਰੀ ਦੀ ਪੂਰੀ ਵੀਡੀਓ ਬਣਾਉਣੇ ਆ ਤਾਂ ਬਹੁਤ ਵੱਡੀ ਬਣ ਜਾਂਦੀ ਹੈ। ਆਪਾਂ ਹੁਣ ਇਹਨੂੰ ਦਿੰਨੇ ਲਾਹ ਤੇ ਹੁਣ ਆਪਾਂ ਚੱਕ ਲੈਨੇ ਜੀ ਥਾਲ। ਥਾਲ ਤੱਤਾ ਹੈ ਤੇ ਹੁਣ ਆਪਾਂ ਇਹਨੂੰ ਪਾਣੀ 'ਚ ਛੱਡ ਦਿੰਨੇ ਥਾਲ ਨੂੰ। ਦੇਖੋ, ਸਾਰਾ ਮੇਰਾ ਇਹ ਰਿੜ੍ਹ ਗਿਆ, ਲੈ ਜਾਣਾ ਸੀਗਾ। ਲੈ ਚੱਕ। ਹਾਂ, ਆਹ ਆਪਣੀ ਜੈਲੀ ਜੀ ਤਿਆਰ ਆ। ਦੇਖੋ, ਦੇਖੋ ਕਿੰਨੀ ਸੋਹਣੀ ਬਣੀ ਹੈ ਨਾ। ਆਪਾਂ ਇਹਨੂੰ ਕੱਟਦੇ ਆ, ਫਿਰ ਦਿਖਾਉਣੇ ਆ। ਹੈਗਾ ਜੀ ਆਪਣਾ ਸਾਬੂਦਾਨਾ, ਇਹ ਵੀ ਦੇਖੋ ਤੁਸੀਂ ਕਿੰਨਾ ਸੋਹਣਾ ਖਿਲਰਵਾਂ ਖਿਲਰਵਾਂ ਹੋਇਆ ਵਾ। ਇਹ ਆਪਾਂ ਵਿੱਚ ਪਾਵਾਂਗੇ ਉਹਦੇ ਕਿ ਥੋੜਾ ਜਿਹਾ ਹਲੇ ਆਪਾਂ ਇਹਨੂੰ ਧੋਵਾਂਗੇ ਕੇਰਾਂ, ਕਿ ਆਹ ਜਿਹੜਾ ਇਕੱਠਾ ਜਿਹਾ ਹੁੰਦਾ ਨਿਕਲ ਜੂਗਾ। ਆਹ ਹੈਗਾ ਜੀ ਆਪਣਾ ਸਬਜ਼ਾ ਸੀਡ, ਇਹ ਵੀ ਆਪਾਂ ਵਿੱਚ ਪਾਵਾਂਗੇ। ਹੁਣ ਮੈਂ ਇਹਨੂੰ ਥੋੜਾ ਧੋਨੀ ਆ ਪਹਿਲਾਂ, ਫਿਰ ਦਿਖਾਉਣੀ ਆ। ਹਾਂਜੀ, ਆਹ ਵੇਖੋ ਜੀ, ਹੁਣ ਵੇਖੋ ਆਪਣਾ ਸਾਬੂਦਾਨਾ ਕਿੰਨਾ ਸੋਹਣਾ ਬਣ ਗਿਆ। ਤੇ ਖਿਲਰਵਾਂ ਖਿਲਰਵਾਂ ਹੈ ਨਾ, ਦੇਖੋ। ਜੇ ਤੁਸੀਂ ਖੀਰ ਬਣਾਉਣੀ ਹੋਵੇ ਜਾਂ ਖਿਚੜੀ ਬਣਾਉਣੀ ਹੋਵੇ, ਇਦਾਂ ਬਣਾਇਆ ਕਰੋ ਜਿਵੇਂ ਅਸੀਂ ਬਣਾਈ ਹੈ। ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟਾਂਗੇ ਇਦਾਂ। ਇਹ ਮੈਂ ਥੋੜਾ ਵਿੱਚ ਦੀ ਨਾਈਫ ਨਹੀਂ ਚੰਗਾ ਮੇਰਾ, ਕੀ ਹੋਇਆ ਕਿ ਇੱਧਰਲੇ ਪਾਸੇ ਨਾ ਕੱਟ, ਹਾਂ, ਇੱਧਰਲੇ ਪਾਸੇ ਨਾ ਕੱਟਦੀ ਮੈਂ। ਕਿੰਨੇ ਸੋਹਣੇ ਜਿਵੇਂ ਕੱਚ ਦੇ ਦਾਣੇ ਹੁੰਦੇ, ਇਦਾਂ ਬਣ ਗਿਆ ਨਾ, ਦੇਖ। ਬਹੁਤ ਵਧੀਆ ਚੀਜ਼ ਆ ਪੀਣ ਲਈ ਵੀ, ਤੇ ਬੱਚਿਆਂ ਨੇ ਵਾਰੀ ਵਾਰੀ ਮੰਗਣਾ ਜੇ ਇੱਕ ਵਾਰੀ ਪੀ ਲਿਆ ਤਾਂ। ਆਹ ਚੱਕੋ, ਆਪਣਾ ਇਹ ਰੈਡੀ ਆ। ਆਪਾਂ ਸਾਰਾ ਨਹੀਂ ਪਾਵਾਂਗੇ, ਅੱਧਾ ਪਾਵਾਂਗੇ। ਤੇ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਇਹਦੇ ਵਿੱਚ, ਦੁੱਧ ਦੇ ਵਿੱਚ ਥੋੜੀ ਜਿਹੀ ਮਧਾਣੀ ਮਾਰ ਕੇ ਦਿਖਾਉਣੀ ਆ। ਇਹ ਆਪਾਂ ਨਾ ਜੇ ਥੋੜੀ ਝੱਗ ਜਿਹੀ ਆ ਜਾਏ, ਫਿਰ ਵੱਧ ਵਧੀਆ ਸਮੂਥ ਜਿਹਾ ਹੋ ਜਾਊਗਾ। ਆਪਾਂ ਇਹਨੂੰ ਥੋੜਾ ਗ੍ਰਾਈਂਡ ਕਰ ਲਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਤੇ ਹੁਣ ਆਹ ਆਪਾਂ ਇੰਨਾ ਪਾਵਾਂਗੇ ਜੀ ਰੋਜ਼ ਵਾਟਰ, ਬਾਹਲਾ ਨਹੀਂ ਪਾਉਂਦੇ ਗੇ ਆਪਾਂ, ਇੰਨਾ ਕੁ ਪਾਵਾਂਗੇ, ਆਪਣੀ ਸ਼ੂਗਰ ਪਾਈ ਵੀ ਆਲਰੇਡੀ ਵਿੱਚ। ਤੇ ਹੁਣ ਆਪਾਂ ਇਹਨੂੰ ਆਹ ਵਿੱਚ ਪਾਉਣੇ ਜੀ ਆਪਾਂ ਇਹਦੇ ਸਾਬੂਦਾਨਾ। ਆਹ ਦੇਖ, ਇਹ ਥੋੜਾ ਜਿਹਾ ਜਦੋਂ ਜ਼ਿਆਦਾ ਤੁਹਾਡਾ ਕੁੱਕ ਹੁੰਦਾ ਨਾ, ਉਦੋਂ ਫਿਰ ਇਹ ਨਾਲ ਲੱਗਦਾ ਹੁੰਦਾ। ਤੇ ਤੁਸੀਂ ਵੀ ਆਹ ਦੇਖੋ ਜੀ, ਆਪਣੀ ਗੁਣਾਂ ਦੀ ਗੁਥਲੀ ਦਾ ਸ਼ਰਬਤ ਤਿਆਰ ਹੈ। ਦੇਖੋ, ਆ ਜੇ ਜਿਹੜੇ ਥੋੜੇ ਜਿਹੇ ਵਿੱਚ ਰਹਿ ਗਏ, ਅੱਛਾ, ਇਹ ਵੀ ਖੁਰ ਗਏ ਨਾ। ਤੇ ਹੁਣ ਆਪਣਾ ਜੀ ਆਹ ਹੈਗਾ ਇਹ ਸਬਜ਼ਾ ਵੀ, ਇਹ ਵੀ ਰੈਡੀ ਹੈ। ਇਹ ਸਬਜ਼ਾ ਵੀ ਐਂ ਥੋੜਾ ਜਿਹਾ ਕਰਨਾ ਪਊਗਾ। ਇਹ ਤੁਹਾਨੂੰ ਪਤਾ ਨਾ ਕਿ ਸਭ ਪਾਵਾਂਗੇ ਜੀ ਇੰਨੀ ਕੁ, ਅੱਧੀ ਕੁ, ਬਾਹਲੀ ਨਹੀਂ ਪਾਉਂਦੇਗੇ। ਕਿ ਇਹ ਆਪਣੇ ਭਾਵੇਂ ਤੁਸੀਂ 5-6 ਦਿਨਾਂ ਲਈ ਫਰਿੱਜ 'ਚ ਰੱਖ ਦਿਓ, ਤੇ ਤੁਸੀਂ ਜਿੰਨੀ ਕੁ ਬਰਫ਼ ਪਾਉਣੀ ਉਨੀ ਕੁ ਪਾ ਲਿਓ। ਪਰ ਆਪਾਂ ਦੇਖੋ ਇੱਧਰ ਆਪਣਾ ਸ਼ਰਬਤ ਰੈਡੀ ਆ। ਗਲਾਸ ਲਿਆ, ਆਪਾਂ ਭਰਦੇ ਹਾਂ ਜੀ ਗਲਾਸ, ਫਿਰ ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਟੇਸਟੀ, ਪਿਆਰਾ ਪਿਆਰਾ ਊਂ ਵੀ। ਆ ਚੱਕੋ ਜੀ। ਥੋੜਾ ਜਿਹਾ ਸਾਡਾ ਅਸੀਂ ਵਿੱਚ ਪਾਇਆ ਸੀ ਰੋਜ਼ ਵਾਟਰ ਡੈਕੋਰੇਸ਼ਨ ਲਈ, ਇਹ ਸਾਡਾ ਥੱਲੇ ਉੱਠ ਗਿਆ ਸੀ, ਹੁਣ ਇਹਦੇ ਵਿੱਚ ਹੋਰ ਪਾਉਣਾ। ਆ ਚੱਕੋ ਜੀ। ਤੇ ਹੁਣ ਆਪਾਂ ਪਾਉਣੇ ਜੀ ਵਿੱਚ ਇਹਦੇ ਥੋੜਾ ਜਿਹਾ ਥੋੜਾ ਥੋੜਾ। ਚੈਰੀ ਬੈਰੀ ਕਹਿ ਦਿੰਦੇ ਇਹਨੂੰ, ਮੈਂ ਉੱਥੇ ਟਰੂਟੀ ਫਰੂਟੀ ਕਹਿੰਦੀ ਹੁੰਦੀ ਆ। ਦੇਖੋ ਜੀ, ਤੇ ਥੋੜੀ ਥੋੜੀ ਆਪਾਂ ਪਾ ਦਿੰਦੇ ਜੀ ਇਹਦੇ ਵਿੱਚ ਜੈਲੀ। ਚਲ ਹਾਂਜੀ, ਨਵਾਂ ਨਵਾਂ ਵੀਡੀਓ ਵੇਖਣ ਲਈ ਤੁਸੀਂ ਰੈਡੀ ਰਹੋ। ਤੇ ਆਹ ਹੋ ਗਈ ਆਪਣੀ ਘੈਂਟ ਜਿਹਾ ਜੂਸ ਰੈਡੀ ਹੈ, ਤਾਂ ਤੁਸੀਂ ਵੀ ਪੀਣਾ ਤੇ ਬਣਾਉਣਾ, ਤੇ ਬਹੁਤ ਵਧੀਆ ਟੇਸਟੀ ਬਣਿਆ। ਤੇ ਗਰਮੀ ਲਈ ਤੁਹਾਨੂੰ ਪਤਾ ਕਿ ਬਹੁਤ ਜ਼ਰੂਰੀ ਹੈ ਇਹਦੀਆਂ ਚੀਜ਼ਾਂ ਦੀ ਘਰੇ ਬਣਾਉਣ ਲਈ। ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਅੱਗੇ ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਿਆਣੇ ਵੀ ਕਹਿਣਗੇ, ਮੰਮੀ ਸਾਨੂੰ ਵੀ ਬਣਾ ਕੇ ਦੇ, ਤੇ ਅਸੀਂ ਰੱਖ ਲਿਆ ਥੋੜੇ ਜਿਹੀ ਜੈਲੀ, ਅਸੀਂ ਫੇਰ ਬਣਾਵਾਂਗੇ। ਤਾਂ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।